ਧੀਮੀ ਰਫ਼ਤਾਰ ਦੇ ਨਾਲ ਅੱਗੇ ਵਧ ਰਹੀ ਹੈ ਫਿਲਮ Devara. Box Office ਨੂੰ ਅਲਵਿਦਾ ਕਹਿਣ ਦੀ ਤਿਆਰੀ ਵਿੱਚ ਹੈ ਫਿਲਮ Stree 2। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। junior ntr ਦੀ ਫਿਲਮ ਦੇਵਰਾ ਪਾਰਟ 1 ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਹੈ। ਪਹਿਲੇ ਦਿਨ ਦੀ ਕਲੈਕਸ਼ਨ ਤੋਂ ਬਾਅਦ ਬਾਕਸ ਆਫਿਸ ਤੇ ਇਸ ਦੀ ਕਲੈਕਸ਼ਨ ਦੇ ਵਿੱਚ ਉਤਾਰ ਚੜ੍ਹਾਵ ਦੇਖਣ ਨੂੰ ਮਿਲ ਰਿਹਾ ਹੈ। ਵੱਡੇ ਬਜਟ ਦੇ ਵਿੱਚ ਬਣ ਕੇ ਤਿਆਰ ਹੋਈ ਇਸ ਫਿਲਮ ਦੇ ਹਿੱਟ ਹੋਣ ਦੇ ਲਈ ਹਜੇ ਤੱਕ ਖਿੜਕੀ ਤੇ ਲੰਬਾ ਸਫ਼ਰ ਇਸ ਨੂੰ ਤੈਅ ਕਰਨਾ ਪੈ ਸਕਦਾ ਹੈ। ਤੇ ਉੱਥੇ ਹੀ ਅਮਰ ਕੌਸ਼ਿਕ ਦੇ ਨਿਰਦੇਸ਼ਨ ਤੇ ਬਣੀ Stree 2 ਚੰਗੀ ਕਮਾਈ ਦੀ ਵਜ੍ਹਾ ਦੇ ਨਾਲ ਆਲ ਟਾਈਮ ਬਲੌਕਬਸਟਰ ਘੋਸ਼ਿਤ ਹੋ ਚੁੱਕੀ ਹੈ। ਤਾਂ ਆਓ ਜਾਣਦੇ ਹਾਂ ਕਿ ਸ਼ੁੱਕਰਵਾਰ ਨੂੰ ਕਿਸ ਫਿਲਮ ਨੇ ਕਿੰਨੀ ਕਮਾਈ ਕੀਤੀ। ਦੇਵਰਾ ਪਾਰਟ 1 ਦਾ ਨਿਰਦੇਸ਼ਨ ਕੋਰਟਾਲਾ ਸ਼ਿਵਾ ਨੇ ਕੀਤਾ। junior ntr ਦੇ ਨਾਲ ਮਿਲ ਕੇ ਉਹ ਜਨਤਾ ਗੈਰਾਜ ਵਰਗੀਆਂ ਬਲੌਕਬਸਟਰ ਫਿਲਮਾਂ ਬਣਾ ਚੁੱਕੇ ਨੇ। ਫਿਲਮ ਦੇਵਰਾ ਦੀ ਗੱਲ ਕਰੀਏ ਤਾਂ ਇਸ ਨੂੰ ਬਣਾਉਣ ਦੇ ਲਈ ਕਾਫੀ ਜ਼ਿਆਦਾ ਸਮਾਂ ਤੇ ਪੈਸੇ ਖਰਚ ਕੀਤੇ ਗਏ ਨੇ। ਹਾਲਾਂਕਿ ਉਸ ਹਿਸਾਬ ਦੇ ਨਾਲ ਫਿਲਮ ਨੇ ਹਜੇ ਤੱਕ ਉਸ ਤਰ੍ਹਾਂ ਦੀ ਕਲੈਕਸ਼ਨ ਨਹੀਂ ਕੀਤੀ। ਪਹਿਲੇ ਹਫਤੇ ਦੇ ਵਿੱਚ ਦੇਵਰਾ ਪਾਰਟ 1 ਨੇ 215.6 ਕਰੋੜ ਰੁਪਏ ਦਾ ਕਲੈਕਸ਼ਨ ਕੀਤਾ ਸੀਗਾ ਤੇ ਉੱਥੇ ਹੀ ਦੂਜੇ ਹਫਤੇ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਇਹ ਫਿਲਮ ਨੇ ਧੀਮੀ ਰਫ਼ਤਾਰ ਫੜ ਲਈ ਹੈ, ਪਰ ਥੋੜ੍ਹੀ ਥੋੜ੍ਹੀ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਤਾਜ਼ਾ ਅੰਕੜੇ ਦੇ ਮੁਤਾਬਿਕ 8ਵੇਂ ਦਿਨ ਇਸ ਫਿਲਮ ਨੇ 6 ਕਰੋੜ 20 ਲੱਖ ਰੁਪਏ ਦਾ ਕਲੈਕਸ਼ਨ ਕੀਤਾ। ਇਸ ਦੇ ਨਾਲ ਹੀ ਫਿਲਮ ਦੀ ਕੁੱਲ ਕਮਾਈ 221 ਕਰੋੜ 8 ਲੱਖ ਰੁਪਏ ਹੋ ਗਈ। Stree 2 ਪਿਛਲੇ 7 ਹਫ਼ਤਿਆਂ ਤੋਂ ਲਗਾਤਾਰ ਬਾਕਸ ਆਫਿਸ ਤੇ ਧਮਾਲ ਮਚਾ ਰਹੀ ਹੈ। 8ਵੇਂ ਹਫ਼ਤੇ ਦੇ ਵਿੱਚ ਵੀ ਫਿਲਮ ਟਿਕਟ ਖਿੜਕੀ ਦੇ ਟਿਕੇ ਰਹਿਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਹੈ। ਹਾਲਾਂਕਿ ਫਿਲਮ ਦੀ ਰਫ਼ਤਾਰ ਹੁਣ ਵੀ ਕਾਫੀ ਧੀਮੀ ਹੋ ਚੁੱਕੀ ਹੈ। ਸੱਤਵੇਂ ਹਫ਼ਤੇ ਦੇ ਵਿੱਚ Stree 2 ਨੇ ਬਾਕਸ ਆਫਿਸ ਤੇ 9 ਕਰੋੜ 35 ਲੱਖ ਰੁਪਏ ਦਾ ਕਲੈਕਸ਼ਨ ਕੀਤਾ ਸੀ। ਤਾਜ਼ਾ ਅੰਕੜੇ ਦੇ ਮੁਤਾਬਿਕ 51ਵੇਂ ਦਿਨ Stree 2 ਨੇ 50 ਲੱਖ ਰੁਪਏ ਦੀ ਕਮਾਈ ਕੀਤੀ। ਇਸ ਦੇ ਨਾਲ ਹੀ ਫਿਲਮ ਦਾ ਕੁੱਲ ਕਲੈਕਸ਼ਨ 592 ਕਰੋੜ 45 ਲੱਖ ਰੁਪਏ ਹੋ ਗਿਆ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਫਿਲਮ 6 ਕਰੋੜ ਦੇ ਕਲੱਬ ਦੇ ਵਿੱਚ ਸ਼ਾਮਿਲ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।